ਆਹ ਚੀਜ਼ ਹੋਣੀ ਅੱਜ ਕੱਲ੍ਹ ਹਰੇਕ ਫਾਰਮ ਦੇ ਵਿੱਚ ਲਾਜ਼ਮੀ ਹੈਗੀ। ਇਹ ਵੀਹ ਪੰਜਾਹ ਰੁਪਈਆਂ ਦੀ ਚੀਜ਼ ਆ, ਪਰ ਆਪਣੀ ਪ੍ਰੋਬਲਮ ਬਹੁਤ ਵੱਡੀ ਸੋਲਵ ਕਰ ਸਕਦੀ ਹੈਗੀ। ਕੱਲ੍ਹ ਮੈਨੂੰ ਲੱਗਿਆ ਵੀ ਆਪਣੀ ਗਾਂ ਦੇ ਇੱਕ ਥਣ ਦੇ ਵਿੱਚੋਂ ਦੁੱਧ ਥੋੜ੍ਹਾ ਜਿਹਾ ਘੱਟ ਆ ਰਿਹਾ ਅਤੇ ਮੈਂ ਇਹ ਲੈ ਕੇ ਆਇਆ। ਇਹਦੇ ਉੱਤੇ ਮੈਂ ਸਿਰਫ ਉਹ ਥਣ 'ਚੋਂ ਇੱਕ ਤੁਪਕਾ ਦੁੱਧ ਦਾ ਲੈ ਕੇ ਤੇ ਪਾਇਆ, ਇਹ ਸਟ੍ਰਿਪ ਥੋੜ੍ਹੀ ਜਿਹੀ ਰੰਗ ਚੇਂਜ ਕਰ ਗਈ। ਜੇ ਥੋੜ੍ਹੀ ਜਿਹੀ ਸ਼ੇਡ ਗਰੀਨ ਜਿਹੀ ਆਵੇ, ਫਿਰ ਤਾਂ ਮਤਲਬ ਮਸਟੈਟਿਕ ਆ ਰਹੀ ਆ, ਤੁਹਾਨੂੰ ਟਰੀਟਮੈਂਟ ਹੁਣੇ ਦੇਣਾ ਪੈਣਾ। ਜੇ ਇਹ ਜ਼ਿਆਦਾ ਹੀ ਗਰੀਨ ਹੋ ਗਈ, ਫਿਰ ਇਹਦਾ ਮਤਲਬ ਥਣ ਦੇ ਵਿੱਚ ਮਸਟੈਟਸ ਹੈ, ਟਰੀਟਮੈਂਟ ਤੁਹਾਨੂੰ ਜਲਦੀ ਤੋਂ ਜਲਦੀ ਪ੍ਰੋਪਰ ਦੇਣਾ ਹੀ ਪੈਣਾ, ਨਹੀਂ ਥਣ ਦੇ ਵਿੱਚ ਕੋਈ ਹੋਰ ਦਿੱਕਤ ਆ ਸਕਦੀ ਹੈਗੀ। ਇਹਦਾ ਨਾਂ ਗਾ ਮਾਸਟ੍ਰਿਪ। ਇਹ ਤੁਸੀਂ ਮੱਝਾਂ ਦੇ ਉੱਤੇ ਵੀ ਯੂਜ਼ ਕਰ ਸਕਦੇ ਹੋ, ਗਾਵਾਂ ਦੇ ਦੁੱਧ 'ਤੇ ਵੀ ਯੂਜ਼ ਕਰ ਸਕਦੇ ਹੋ। ਇੱਕ ਵਾਰੀ ਆਪਣੀ ਕਨਫਿਊਜ਼ਨ ਦੂਰ ਹੋ ਜਾਂਦੀ ਹੈ ਅਤੇ ਫਿਰ ਆਪਾਂ ਨੂੰ ਟਰੀਟਮੈਂਟ ਦੇਣਾ ਸੌਖਾ ਹੋ ਜਾਂਦਾ ਗਾ। ਜੇ ਥਣ ਦੇ ਵਿੱਚ ਥੋੜ੍ਹੀ ਮੋਟੀ ਸੋਜ ਵਗੈਰਾ ਹੈਗੀ ਆ, ਫਿਰ ਕੁਛ ਹੋਰ ਹੋ ਸਕਦਾ। ਜਿਵੇਂ ਥਣ ਬਿਲਕੁਲ ਨੋਰਮਲ ਹੈਗਾ, ਨਾ ਕਰੜਾ ਨਾ ਪੋਲਾ ਹੈਗਾ ਅਤੇ ਦੁੱਧ ਥੋੜ੍ਹਾ ਜਿਹਾ ਘੱਟ ਆ ਰਿਹਾ, ਇਹਦਾ ਮਤਲਬ ਸ ਮਸਟੈਟਿਕ ਵਗੈਰਾ ਜਾਂ ਕੁਛ ਹੋਰ ਪ੍ਰੋਬਲਮ ਆ ਰਹੀ ਹੈ ਥਣ ਦੇ ਵਿੱਚ। ਆਪਾਂ ਨੂੰ ਹੁਣ ਇਹਦਾ ਟਰੀਟਮੈਂਟ ਸ਼ੁਰੂ ਕਰਨਾ ਪੈਣਾ। ਜੇ ਕੋਈ ਤੁਹਾਡੇ ਕੋਲ ਟਰੀਟਮੈਂਟ ਹੈਗਾ, ਦੁੱਧ ਥਣ ਦੇ ਵਿੱਚੋਂ ਘੱਟ ਆਉਂਦਾ ਹੋਵੇ ਤਾਂ ਜੇ ਫਾਰਮ ਦੇ ਵਿੱਚ ਵਰਤਿਆ ਹੋਵੇ, ਸਾਰੇ ਭਰਾ ਮੇਰੇ ਨਾਲ ਜ਼ਰੂਰ ਸਾਂਝਾ ਕਰਿਓ। ਆਪਾਂ ਇਹ ਗਾਂ 'ਤੇ ਆਪਣੀ ਦੇ ਟਰਾਇਲ ਦੇ ਲਾਵਾਂਗੇ, ਜੇ ਰਿਜ਼ਲਟ ਮਿਲੇ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ ਸਾਰੇ ਭਰਾ। ਬਾਕੀ ਧੰਨਵਾਦ ਆ ਤੁਹਾਡੇ ਸਾਰੇ ਭਰਾਵਾਂ ਦਾ ਇੱਥੇ ਤੱਕ ਵੀਡੀਓ ਦੇਖਣ ਵਾਸਤੇ, ਲਾਈਕ ਕਰਨ ਵਾਸਤੇ, ਕਮੈਂਟ ਕਰਨ ਵਾਸਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ।